ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਆਪਣਾ ਬਜਟ ਹੈ ਜਿਹੜਾ ਉਹ ਪੇਸ਼ ਕੀਤਾ ਗਿਆ, ਉਹਦੇ ਵਿੱਚ ਇੱਕ ਜਿਹੜੀ ਇਨਕਮ ਟੈਕਸ ਦੇ ਬਾਰੇ ਹੈ, ਉਹਦੇ ਉੱਤੇ ਇਹ ਗੱਲ ਚੱਲ ਰਹੀ ਹੈ ਕਿ 12 ਲੱਖ ਤੱਕ ਕੋਈ ਟੈਕਸ ਦੇਣ ਦੀ ਲੋੜ ਨਹੀਂ, ਜਿਨ੍ਹਾਂ ਦੋਸਤਾਂ ਦੀ ਇਨਕਮ 12 ਲੱਖ ਹੈ, ਨੋ ਟੈਕਸ। ਪਰ ਫਿਰ ਵੀ ਮੈਨੂੰ ਇੱਕ ਦੋ ਫੋਨ ਇਸ ਤਰ੍ਹਾਂ ਦੇ ਆਏ ਕਿ ਜਿਹਦੇ ਵਿੱਚ ਉਹ ਕੁਝ ਦੋਸਤ ਕਨਫਿਊਜ਼ ਸੀਗੇ। ਉਹ ਪੁੱਛ ਰਹੇ ਸੀਗੇ ਕਿ ਇੱਕ ਪਾਸੇ 12 ਲੱਖ ਵੀ ਕਿਹਾ ਜਾ ਰਿਹਾ ਕਿ ਕੋਈ ਟੈਕਸ ਨਹੀਂ, ਦੂਸਰੇ ਪਾਸੇ 4 ਲੱਖ ਤੋਂ ਲੈ ਕੇ 8 ਲੱਖ ਤੱਕ ਜਿਨ੍ਹਾਂ ਦੀ ਇਨਕਮ ਹੈਗੀ ਉਹਨਾਂ ਨੂੰ 5% ਵੀ ਲੱਗਣਾ, ਤੇ ਜਿਨ੍ਹਾਂ ਦੀ 8 ਤੋਂ 12% ਹੈਗੀ ਹੈ ਉਹਨਾਂ ਨੂੰ 10 ਲੱਖ ਲੱਗਣਾ, ਤੇ 12 ਤੋਂ 16 ਵਾਲਿਆਂ ਨੂੰ 15% ਲੱਗਣਾ। ਇਹਦੇ ਵਿੱਚ ਰਾਜ ਕੀ ਆ? ਥੋੜ੍ਹਾ ਜਿਹਾ ਵੀਰੇ ਮੈਨੂੰ ਇਹ ਸਮਝਾਇਓ, ਮੈਨੂੰ ਇਸ ਤਰ੍ਹਾਂ ਦੀ ਕੋਈ ਕਾਲ ਆਈ। ਤਾਂ ਮੈਂ ਦੋਸਤਾਂ ਨੂੰ ਦੱਸਣਾ ਚਾਹੁੰਦਾ ਕਿ 12 ਲੱਖ ਤੱਕ ਕੋਈ ਵੀ ਟੈਕਸ ਨਹੀਂ, ਈਵਨ ਕਿ 12.75 ਤੱਕ ਵੀ ਕੋਈ ਟੈਕਸ ਨਹੀਂ, ਕਿਉਂਕਿ 12 ਲੱਖ ਤੱਕ ਦੀ ਗੌਰਮੈਂਟ ਨੇ ਆਪਾਂ ਨੂੰ ਛੂਟ ਦੇ ਦਿੱਤੀ ਗਈ ਹੈ। ਤੇ ਜਿਹੜਾ 75,000 ਰੁਪਏ ਉੱਪਰਲਾ, ਉਹ ਵੀ ਸਟੈਂਡਰਡ ਡਿਡਕਸ਼ਨ ਦੇ ਅਧੀਨ ਉਹ ਵੀ ਸਾਨੂੰ ਛੂਟ ਮਿਲ ਜਾਣੀ ਹੈ। ਵੀ ਮੰਨ ਲਓ 12, 12.5 ਲੱਖ ਤੱਕ ਵਾਲੀ ਇਨਕਮ ਵਾਲੇ ਨੂੰ ਕਿਸੇ ਨੂੰ ਵੀ ਟੈਕਸ ਨਹੀਂ ਲੱਗਣਾ। ਇਹ ਜਿਹੜੀ 4 ਤੋਂ 8% ਵਾਲੀ ਕੈਟਾਗਰੀ ਹੈ, 8 ਤੋਂ 12 ਵਾਲੀ ਹੈਗੀ ਹੈ ਤੇ 12 ਤੋਂ 16 ਵਾਲੀ ਹੈ, ਇਹ ਕੀ ਚੀਜ਼ ਹੈਗੀ ਹੈ? ਜਿਨ੍ਹਾਂ ਦੋਸਤਾਂ ਦੀ ਇਨਕਮ 15 ਲੱਖ ਹੋਣੀ ਹੈ, 16 ਲੱਖ ਹੋਣੀ ਹੈ, ਈਵਨ ਕਿ 13 ਲੱਖ ਵੀ ਹੋਣੀ ਹੈ, ਉਹਨਾਂ ਦੀ ਇਨਕਮ ਦੇ ਉੱਤੇ ਇਹ ਟੈਕਸ ਲੱਗਣਾ। ਉਹਨਾਂ ਦੀ ਜਿਹੜੀ ਕੈਲਕੂਲੇਸ਼ਨ ਬਣਨੀ ਉਹ ਇਸ ਤਰ੍ਹਾਂ ਹੀ ਬਣਨੀ ਹੈ ਕਿ 8 ਤੋਂ 12 ਤੱਕ ਇੰਨਾ ਟੈਕਸ ਲੱਗਣਾ ਹੈ, 8 ਤੋਂ 12 10%, ਤੇ 12 ਤੋਂ 16 ਲੱਖ ਵਾਲੇ ਦੋਸਤਾਂ ਦੀ ਜਿਹੜੀ ਇਨਕਮ ਹੋਊਗੀ ਉਹ 15% ਕੈਲਕੂਲੇਟ ਹੋਣੀ ਹੈ ਜੀ। ਤੇ ਜਿਨ੍ਹਾਂ ਦੀ 16 ਤੋਂ 20 ਲੱਖ ਤੱਕ ਦੀ ਸਲੈਬ ਦੇ ਵਿੱਚੋਂ ਆ ਰਹੇ ਨੇ, ਉਹਨਾਂ ਨੂੰ 20% ਟੈਕਸ ਲੱਗਣਾ, ਤੇ 20 ਲੱਖ ਤੋਂ ਲੈ ਕੇ 24 ਲੱਖ ਤੱਕ ਵਾਲਿਆਂ ਨੂੰ 25% ਲੱਗਣਾ। 24 ਤੋਂ ਉੱਪਰ ਜਿੰਨੀ ਵੀ ਇਨਕਮ ਹੋਊਗੀ ਉਹਦੇ ਉੱਤੇ 30% ਦੀ ਸਲੈਬ ਦੇ ਵਿੱਚ ਆ ਕੇ ਉਹਨਾਂ ਦੇ ਟੈਕਸ ਦੀ ਇਸ ਤਰ੍ਹਾਂ ਕੈਲਕੂਲੇਸ਼ਨ ਕੀਤੀ ਜਾਣੀ ਹੈ। ਦੂਸਰਾ, ਜਿਹੜੇ ਸੀਨੀਅਰ ਸਿਟੀਜ਼ਨ ਨੇ, ਪਹਿਲਾਂ ਜਿਹੜਾ ਉਹਨਾਂ ਦਾ TDS ਕੱਟਦਾ ਸੀ ਉਹ ਸਿਰਫ 50,000 ਦੀ ਇਨਕਮ ਤੱਕ ਨਹੀਂ ਸੀ ਕੱਟਦਾ। ਹੁਣ ਗੌਰਮੈਂਟ ਆਫ ਇੰਡੀਆ ਨੇ ਉਹ 50,000 ਤੋਂ ਵਧਾ ਕੇ 1 ਲੱਖ ਤੱਕ ਕਰ ਦਿੱਤੀ ਗਈ ਹੈ। ਇਸ ਲਈ ਜਿਨ੍ਹਾਂ ਲੋਕਾਂ ਦੀ ਇਨਕਮ ਜਾਂ ਕੁਛ ਦੋਸਤ ਇਸ ਤਰ੍ਹਾਂ ਦੇ ਕਹਿੰਦੇ ਨੇ, ਯਾਰ ਇਨਕਮ ਵਧਾ ਤਾਂ ਲਈਏ ਪਰ ਟੈਕਸ ਲੱਗਦਾ, ਪਰ ਗੌਰਮੈਂਟ ਆਫ ਇੰਡੀਆ ਨੇ ਇਹ ਬਹੁਤ ਸੋਹਣਾ ਕਦਮ ਕੀਤਾ, ਕਿਉਂਕਿ ਜਿਹੜਾ ਇਨਕਮ ਟੈਕਸ ਦੇਣ ਵਾਲਾ ਉਹਨਾਂ ਨੂੰ ਕੋਈ ਹੋਰ ਸਹੂਲਤਾਂ ਵੀ ਨਹੀਂ ਦਿੱਤੀਆਂ ਜਾਂਦੀਆਂ। ਘੱਟ ਤੋਂ ਘੱਟ ਜਿਹੜੀ ਆਹ 12 ਲੱਖ ਤੱਕ ਦੀ ਸਲੈਬ ਕੀਤੀ ਗਈ ਹੈ, ਇਹ ਸਾਡੇ ਮਾਨਯੋਗ ਜਿਹੜੇ ਵਿੱਤ ਮੰਤਰੀ ਹੈਗੇ ਨੇ, ਉਹਨਾਂ ਨੇ ਬਹੁਤ ਹੀ ਸੋਹਣੀ ਕੈਲਕੂਲੇਸ਼ਨ ਕਰਕੇ ਦੇਸ਼ ਵਾਸੀਆਂ ਨੂੰ ਬਹੁਤ ਸੋਹਣਾ ਗਿਫਟ ਦਿੱਤਾ ਗਿਆ। ਬਾਕੀ ਬਜਟ ਸੰਬੰਧੀ ਅਗਲੀ ਵੀਡੀਓ ਦੇ ਵਿੱਚ ਫਿਰ ਵਿਚਾਰਾਂ ਕਰਾਂਗੇ। Thank you.